ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹੋ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੱਤਾ, ਜਿਸ ਕਰਕੇ ਮਿੱਤਰੋ ਆਪਣੇ ਚੈਨਲ ਦੇ ਉੱਤੇ ਬਹੁਤ ਛੇਤੀ ਬਹੁਤ ਚੰਗੇ ਵਿਊ ਆ ਰਹੇ ਹੈਗੇ ਤੇ ਬਹੁਤ ਚੰਗੇ ਸਬਸਕ੍ਰਾਈਬਰ ਵੀ ਜੁੜ ਚੁੱਕੇ ਹੈਗੇ। ਪਰ ਮਿੱਤਰੋ, ਆਪਣੇ ਚੈਨਲ ਦੇ ਨਾਮ ਦੇ ਨਾਲ ਜੁੜਦੇ ਕਾਫੀ ਚੈਨਲ ਹੈਗੇ, ਜਿਸ ਕਰਕੇ ਆਪਾਂ ਮਿੱਤਰੋ ਹੁਣ ਆਪਣੇ ਚੈਨਲ ਦਾ ਨੇਮ ਚੇਂਜ ਕਰਨ ਦਾ ਸੋਚਿਆ ਹੈਗਾ। ਤਾਂ ਮਿੱਤਰੋ, 2 ਤੋਂ 3 ਦਿਨਾਂ ਦੇ ਅੰਦਰ ਅੰਦਰ ਆਪਣੇ ਚੈਨਲ ਦਾ ਜਿਹੜਾ ਨਾਮ ਆਪਾਂ ਉਹ ਚੇਂਜ ਕਰ ਦੇਣਾ ਹੈਗਾ ਤੇ ਲੋਗੋ ਵਗੈਰਾ ਵੀ ਲੱਗ ਜੂਗਾ ਮਿੱਤਰੋ ਆਪਣੇ ਚੈਨਲ ਦਾ। ਬਾਕੀ ਮਿੱਤਰੋ, ਆਪਾਂ ਆਪਣੇ ਚੈਨਲ ਦੀ ਗਰੋਥ ਦੇਖਦੇ ਹੋਏ ਆਪਾਂ ਇੱਕ ਹੋਰ ਚੀਜ਼ ਕੀਤੀ ਹੈ ਵੀ ਆਪਾਂ ਘੋੜੇ ਫਿਲਮਾਉਣੇ ਵਗੈਰਾ ਵੀ ਸ਼ੁਰੂ ਕਰ ਦਿੱਤੇ ਹੈ। ਤਾਂ ਜੇ ਕਿਸੇ ਸੱਜਣ ਮਿੱਤਰ ਨੇ ਆਪਦਾ ਘੋੜਾ ਵਗੈਰਾ ਵੀ ਫਿਲਮਾਉਣਾ ਹੋਵੇ ਤਾਂ ਉਹ ਵੀ ਮਿੱਤਰੋ ਸਾਡੇ ਨਾਲ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਬਾਕੀ ਮਿੱਤਰੋ, ਆਪਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਹੁਣ ਵੀ ਆਪਾਂ ਫ੍ਰੀ 'ਚ ਹੀ ਕਰਦੇ ਹਾਂ। ਤਾਂ ਜੇ ਕਿਸੇ ਆਪਦੇ ਸੱਜਣ ਮਿੱਤਰ ਨੇ ਆਪ ਸੇਲ ਵਾਲੇ ਜਾਨਵਰ ਦੀ ਵੀਡੀਓ ਪਾਉਣੀ ਹੋਵੇ ਤਾਂ ਉਹ ਸਾਡੇ ਨਾਲ ਇਸ ਨੰਬਰ 'ਤੇ WhatsApp ਵਗੈਰਾ ਤੇ ਆਪਦੇ ਜਾਨਵਰ ਦੀ ਫੋਟੋ ਵਗੈਰਾ ਸ਼ੇਅਰ ਕਰ ਸਕਦਾ ਹੈ। ਤੇ ਜੇ ਕਿਸੇ ਨੇ ਘੋੜਾ ਵੀ ਫਿਲਮਾਉਣਾ ਹੋਵੇ ਤਾਂ ਉਹ ਵੀ ਅਸੀਂ ਬਹੁਤ ਘੱਟ ਫੀਸ ਦੇ ਅੰਦਰ ਫਿਲਮਾ ਦਿੰਦੇ ਹੈਗੇ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਤਾਂ ਅੱਜ ਆਪਾਂ ਲੈ ਕੇ ਆਏ ਹਾਂ ਦੋ ਘੋੜੀਆਂ। ਇੱਕ ਹੈ ਮਿੱਤਰੋ ਗੱਭਣ ਘੋੜੀ ਤੇ ਇੱਕ ਹੈ ਮਿੱਤਰੋ ਬਿਲਕੁਲ ਨਵੀਂ ਉਮਰ ਦੀ ਘੋੜੀ, ਜਿਹੜੀ ਹਜੇ ਇੱਕ ਵਾਰ ਵੀ ਮੀਟ ਨਹੀਂ ਕਰਵਾਈ ਮਾਲਕ ਵੀਰਾਂ ਨੇ। ਦੋਹੇ ਘੋੜੀਆਂ ਮਿੱਤਰੋ ਬਹੁਤ ਚੰਗੀਆਂ ਹੈਗੀਆਂ। ਅੱਗੇ ਤੁਹਾਨੂੰ ਆਪਾਂ ਵੀਡੀਓ ਸਾਰੀ ਡਿਟੇਲ ਵਗੈਰਾ ਵੀ ਦਿੰਦੇ ਹਾਂ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਤਾਂ ਪਹਿਲੀ ਘੋੜੀ ਹੈ ਮਿੱਤਰੋ ਇਹ ਚੰਬੀ ਘੋੜੀ। ਇਹਨੂੰ ਫੋਟੋ ਵੀਡੀਓ ਤੁਸੀਂ ਦੇਖ ਲਓ। ਹੱਡਾਂ ਪੈਰਾਂ ਦੀ ਬਹੁਤ ਚੰਗੀ ਹੈਗੀ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ ਗਈ। ਸਵਾਰੀ ਸਵੂਰੀ ਦੀ ਵੀ ਤੁਸੀਂ ਪਾਸ ਹੈ, ਦੇਖ ਲਓ ਕਾਠੀ ਕੁੱਠੀ ਪਾਈ ਹੋਈ ਹੈ ਮਾਲਕਾਂ ਨੇ। ਚੰਗੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਹੈਗੀ ਮਿੱਤਰੋ। ਅੱਗੇ ਆਪਾਂ ਤੁਹਾਨੂੰ ਸਾਰੀ ਵੀਡੀਓ ਡਿਟੇਲ ਵਗੈਰਾ ਦਿੰਦੇ ਹਾਂ। ਇੱਕ ਵਾਰ ਤੁਸੀਂ ਆਪ ਫੋਟੋ ਵੀਡੀਓ ਦੇਖ ਲਓ, ਪਿੱਠ ਪੁੜੇ ਹੱਡ ਪੈਰ ਦੀ ਚੈੱਕ ਕਰ ਲਓ। ਬਾਲ ਭੌਰੀਆਂ ਦੀ ਆਪਣੀ ਗਾਰੰਟੀ ਆ, ਪੂਰੀ ਸਾਫ਼ ਆ, ਅੰਦਰ ਦੀ ਵੀ ਸਾਫ਼ ਆ ਮਿੱਤਰੋ। ਸਵਾਰੀ ਚਾਲ ਵਗੈਰਾ ਦੀ ਪਾਸ ਆ ਗਈ। ਕੰਨ ਕੁੰਨ ਤੁਸੀਂ ਦੇਖ ਲਓ, ਬਹੁਤ ਚੰਗੇ ਜੋੜ ਦੀ ਹੈਗੀ। ਤੇ ਮਿੱਤਰੋ ਅਣਜਾਣ ਬੰਦਿਆਂ ਲਈ ਬਹੁਤ ਚੰਗੀ ਹੈ, ਜਿਹੜੇ ਬੰਦਿਆਂ ਨੇ ਪਹਿਲੀ ਵਾਰ ਘੋੜੀ ਰੱਖਣੀ ਹੈਗੀ ਉਹਨਾਂ ਵਾਸਤੇ ਮਿੱਤਰੋ ਬਹੁਤ ਚੰਗੀ ਘੋੜੀ ਹੈਗੀ। ਬਹੁਤ ਠੰਡੇ ਸੁਭਾਅ ਦੀ ਆ, ਸਵਾਰੀ ਵਗੈਰਾ ਬਹੁਤ ਵਧੀਆ ਕਰਾਉਂਦੀ ਹੈਗੀ। ਆ ਜਾਓ ਹੁਣ ਆਪਾਂ ਤੁਹਾਨੂੰ ਦੱਸਦੇ ਡਿਟੇਲ ਵਗੈਰਾ। 59 ਇੰਚ ਇਸ ਦੀ ਹਾਈਟ ਹੈਗੀ, 7 ਤੋਂ 8 ਸਾਲ ਉਮਰ ਹੈ, 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈਗੀ, ਨੁਕਰੇ ਘੋੜੇ ਤੋਂ ਗੱਭਣ ਆ ਮਿੱਤਰੋ। ਪੰਜਾਬ ਡੱਬ ਵਾਲੀ ਏਰੀਏ 'ਚ ਮਿੱਤਰੋ ਇਹ ਘੋੜੀ ਖੜੀ ਹੈਗੀ। ਜੇ ਕੋਈ ਡਿਟੇਲ ਵਗੈਰਾ ਦੱਸਣ ਵਾਲੀ ਰਹਿ ਗਈ ਹੋਵੇ ਤਾਂ ਮਾਲਕ ਦਾ ਜਿਹੜਾ ਨੰਬਰ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਘੋੜੀ ਡਿਟੇਲ ਦੁਬਾਰਾ ਤੋਂ ਦੱਸ ਦਿੰਦੇ ਹੈਗੇ। 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, 59 ਇੰਚ ਇਸ ਦੀ ਹਾਈਟ ਹੈਗੀ, ਨੁਕਰੇ ਘੋੜੇ ਤੋਂ ਗੱਭਣ ਹੈਗੀ, ਬਾਲ ਭੌਰੀਆਂ ਦੀ ਪੂਰੀ ਸਾਫ਼ ਆ, ਸਵਾਰੀ ਵਗੈਰਾ ਬਹੁਤ ਵਧੀਆ ਕਰਾਉਂਦੀ ਹੈਗੀ। ਰੇਟ ਵਗੈਰਾ ਦਾ ਮਾਲਕ ਵੀਰ ਫੋਨ ਤੇ ਦੱਸਣਗੇ, ਪਰ ਤੁਹਾਨੂੰ ਇੰਨਾ ਦੱਸ ਦਿੰਦੇ ਵੀ ਚੰਗੇ ਭਾਅ 'ਚ ਮਿਲ ਜੂ ਮਿੱਤਰੋ ਤੁਹਾਨੂੰ। ਤਾਂ ਜੇ ਕਿਸੇ ਨੇ ਘੋੜੀ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਡੱਬ ਵਾਲੀ ਏਰੀਏ 'ਚ ਇਹ ਘੋੜੀ ਖੜੀ ਹੈਗੀ ਮਿੱਤਰੋ। ਤਾਂ ਅੱਜ ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਆਪਣੇ ਕੋਲ ਯਾਰ ਬਿਲਕੁਲ ਨਵੀਂ ਉਮਰ ਦੀ ਘੋੜੀ ਹੈ। ਬਹੁਤ ਟਾਈਮ ਤੋਂ ਸੱਜਣ ਮਿੱਤਰ ਕਮੈਂਟ ਕਰ ਰਹੇ ਸੀ ਕੋਈ ਨਵੀਂ ਉਮਰ ਦੀ ਘੋੜੀ ਦਿਖਾਓ। ਤਾਂ ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਿਲਕੁਲ ਨਵੀਂ ਉਮਰ ਦੀ ਘੋੜੀ, ਹਜੇ ਇੱਕ ਵਾਰ ਵੀ ਮੀਟ ਨਹੀਂ ਕਰਵਾਈ ਇਹ ਮਾਲਕ ਵੀਰਾਂ ਨੇ।
ਤੇ ਤੁਸੀਂ ਕੱਦ ਕਾਠ ਮਿੱਤਰੋ ਇਹਦਾ ਬਹੁਤ ਹੈਗਾ। ਫੋਟੋਆਂ ਵੀਡੀਓ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਘੋੜੀ ਕਿੰਨੀ ਸੋਹਣੀ ਸੁਨੱਖੀ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਿੰਨੇ ਆ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ ਗਈ। ਬਿਲਕੁਲ ਨਵੀਂ ਉਮਰ ਦੀ ਘੋੜੀ ਆ ਹਜੇ ਇਹ, ਇੱਕ ਵਾਰ ਵੀ ਮੀਟ ਨਹੀਂ ਕਰਵਾਈ। ਵੀਡੀਓ ਤੁਸੀਂ ਦੇਖ ਹੀ ਸਕਦੇ ਹੋ ਚਾਲ ਵਗੈਰਾ ਕਿੰਨੀ ਸੋਹਣੀ ਤੁਰਦੀ ਹੈਗੀ ਤੇ ਸਵਾਰੀ ਵਗੈਰਾ ਬਹੁਤ ਵਧੀਆ ਕਰਵਾਉਂਦੀ ਹੈ। ਬਹੁਤ ਠੰਡੇ ਸੁਭਾਅ ਦੀ ਘੋੜੀ ਹੈ ਇਹ ਵੀ ਮਿੱਤਰੋ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦੱਸ ਦਿੰਨੇ ਆ ਇਸ ਦੀ। 63 ਇੰਚ ਇਸ ਦੀ ਹਾਈਟ ਹੈਗੀ, 4 ਤੋਂ 5 ਸਾਲ ਇਸ ਦੀ ਉਮਰ ਹੈਗੀ। ਹਜੇ ਇੱਕ ਵਾਰ ਵੀ ਮਾਲਕ ਵੀਰਾਂ ਨੇ ਮੀਟ ਨਹੀਂ ਕਰਵਾਈ। ਬਾਲ ਭੌਰੀਆਂ ਤੇ ਅੰਦਰ ਦੀ ਪੂਰੀ ਸਾਫ਼ ਹੈ ਇਹ ਘੋੜੀ ਮਿੱਤਰੋ। ਅੰਮ੍ਰਿਤਸਰ ਅਟਾਰੀ ਇਲਾਕੇ ਮਿੱਤਰੋ ਘੋੜੀ ਖੜੀ ਆ ਗਈ। ਤਾਂ ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਡਿਟੇਲ ਦੁਬਾਰਾ ਤੋਂ ਦੱਸ ਦਿੰਨੇ ਆ। 63 ਇੰਚ ਇਸ ਦੀ ਹਾਈਟ ਹੈਗੀ, 4 ਤੋਂ 5 ਸਾਲ ਇਸ ਦੀ ਉਮਰ ਆ। ਹਜੇ ਮਾਲਕ ਵੀਰਾਂ ਨੇ ਇੱਕ ਵਾਰ ਵੀ ਮੀਟ ਨਹੀਂ ਕਰਵਾਈ। ਬਾਲ ਭੌਰੀਆਂ ਦੀ ਪੂਰੀ ਸਾਫ਼ ਆ। ਅੰਮ੍ਰਿਤਸਰ ਅਟਾਰੀ ਏਰੀਏ 'ਚ ਘੋੜੀ ਖੜੀ ਹੈਗੀ ਮਿੱਤਰੋ। ਜੇ ਕਿਸੇ ਨੇ ਘੋੜੀ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਸਾਰੀ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਦਿਨਾਂ 'ਚ ਆਪਾਂ ਘੋੜੇ ਵੀ ਫਿਲਮਾਉਣੇ ਆ ਮਿੱਤਰੋ ਇਸ ਚੈਨਲ ਤੇ।